ਇਹ ਨਾ ਆਖੀਐ ਜਿਨ ਮੁਖ ਲੋਇਣ ਨਾਹੀ, ਫਿਰ ਕੌਣ ਨਿੰਨੇ। ਕਹਿੰਦੇ ਅੰਧੇ ਸੇ ਨਾਨਕਾ ਖਸਮੋ ਕੁੱਥੇ ਜਾਹੇ, ਜਿਹੜੇ ਰੱਬ ਵਾਲੇ ਪਾਸੋਂ ਭੁੱਲ ਹੀ ਗਏ। ਸਾਡੇ ਕੋਲ ਉਹ ਗਿਆਨ ਵਾਲੀਆਂ ਅੱਖਾਂ ਕੋਈ ਨਹੀਂ, ਇਸ ਕਰਕੇ ਸਾਨੂੰ ਕਿਰਪਾ ਕਰੋ, ਆਪਣਾ ਪੱਲਾ ਫੜਾਓ। ਔਰ ਦੇਖੋ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ ਕਿਰਪਾ ਕੀਤੀ, ਬਾਣੀ ਦੇ ਵਿੱਚ ਸਾਨੂੰ ਸਮਝਾਇਆ ਕਿ ਗੁਰੂ ਆਪਣਾ ਪੱਲਾ ਕਿਵੇਂ ਫੜਾਉਂਦੇ ਨੇ। ਜਦੋਂ ਗੁਰੂ ਗਿਆਨ ਬਖਸ਼ਦੇ ਨੇ ਤੇ ਫਿਰ ਉਹ ਗਿਆਨ ਵਾਲੀਆਂ ਅੱਖਾਂ ਖੁੱਲ੍ਹਦੀਆਂ ਕਿਵੇਂ ਨੇ। ਸਤਿਗੁਰੂ ਜੀ ਨੇ ਕਿਰਪਾ ਜਿੱਥੇ ਬਾਣੀ ਦੇ ਵਿੱਚ ਕੀਤੀ, ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਹਵਾਲਾ ਦਿੱਤਾ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਗਿਆਨ ਦਾ ਪੱਲਾ ਲੈ ਕੇ ਦੁਨੀਆ ਦੇ ਵਿੱਚ ਕੋਈ ਥਾਂ ਹੋਵੇਗੀ ਜਿੱਥੇ ਨਾ ਪਹੁੰਚੇ ਹੋਣ। ਹਰ ਥਾਂ ਤੇ ਗਏ ਕਿ ਭਾਈ ਤੁਸੀਂ ਪੱਲਾ ਫੜ ਲਵੋ ਸਹੀ, ਇਸ ਰਾਹ ਤੇ ਤੁਹਾਨੂੰ ਚੱਲਣਾ ਆ ਜੇ ਸਹੀ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਬਗਦਾਦ ਗਏ ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਬਗਦਾਦ ਜਾ ਕੇ ਅੰਮ੍ਰਿਤ ਵੇਲੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਮਰਦਾਨਿਆ ਹੁਣ ਤਾਰ ਛੇੜ, ਕੀਰਤਨ ਕਰੀਏ, gurbani ਗਾਈਏ। ਤੇ ਭਾਈ ਮਰਦਾਨਾ ਜੀ ਕਹਿੰਦੇ ਨੇ ਸਤਿਗੁਰੂ ਜੀ ਬਗਦਾਦ ਦੇ ਵਿੱਚ ਜਿਹੜੀ ਤਾਰ ਛੇੜਨੀ, ਸੰਗੀਤ ਗਾਉਣਾ ਤੇ ਵਜਾਉਣਾ ਇਹ ਬੜਾ ਮਨ੍ਹਾ ਹੈ, ਸੰਗੀਤ ਉਹ ਵਜਾਉਣ ਹੀ ਨਹੀਂ ਦਿੰਦੇ ਜੀ, ਤੇ ਜੇ ਮਨ੍ਹਾ ਹੈ ਤੇ ਫਿਰ ਵਜਾਉਣਾ ਕਿਹਦੇ ਲਈ ਹੈ? ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਤੇ ਤੂੰ ਤਾਰ ਛੇੜ। ਉੱਚੇ ਸੁਰ ਦੇ ਵਿੱਚ ਭਾਈ ਗੁਰਦਾਸ ਜੀ ਕਹਿੰਦੇ ਸਤਿਗੁਰੂ ਜੀ ਨੇ ਬਾਂਗ ਦਿੱਤੀ। ਦੇਖੋ ਬਾਂਗ ਮੁਸਲਮਾਨ ਵੀਰ ਦਿੰਦੇ ਨੇ ਸਵੇਰੇ ਅੰਮ੍ਰਿਤ ਵੇਲੇ, ਫਜ਼ਲ ਦੀ ਨਮਾਜ਼ ਜਿਹਨੂੰ ਕਹਿੰਦੇ ਨੇ, ਤੇ ਬਾਂਗ ਦਾ ਅੱਖਰੀ ਅਰਥ ਹੁੰਦਾ ਉੱਚੀ ਆਵਾਜ਼। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਭਾਈ ਮਰਦਾਨਿਆ ਤੂੰ ਰਬਾਬ ਛੇੜ, ਆਪਾਂ ਗਾਵਾਂਗੇ, ਲੋਕ ਇਕੱਠੇ ਹੋਣਗੇ। ਤੇ ਜਦੋਂ ਬਹੁਤ ਸਾਰੇ ਇਕੱਠੇ ਹੋ ਕੇ ਆ ਕੇ ਉਹਨਾਂ ਪੁੱਛਣਾ ਤੇ ਹੈ ਹੀ ਸੰਗੀਤ ਕਿਉਂ ਵਜਾਇਆ, ਕਿਉਂ ਗਾਇਆ, ਤੇ ਮਰਦਾਨਾ ਫਿਰ ਤੈਨੂੰ ਵੀ ਨਾਲ ਹੀ ਜਵਾਬ ਮਿਲ ਜਾਏਗਾ, ਸਾਰਿਆਂ ਨੂੰ ਇਕੱਠੇ ਜਵਾਬ ਦੇ ਦਿਆਂਗੇ। ਉੱਥੇ ਭਾਈ ਸਾਹਿਬ ਦੀਆਂ ਦੋ ਪੌੜੀਆਂ ਨੇ ਜਿੱਥੇ ਕਹਿੰਦੇ ਨੇ ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ, ਬਾਰ-ਬਾਰ ਜਾ ਕੇ ਅਸਥਾਨਾ ਕੀਤਾ, ਟਿਕਾਣਾ ਕਰ ਲਿਆ। ਕਹਿੰਦੇ ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਤੇ ਫਿਰ ਕੀਤਾ ਕੀ? ਕਹਿੰਦੇ ਫਿਰ ਦਿੱਤੀ ਬਾਂਗ ਨਿਵਾਜ ਕਰ, ਬਾਂਗ ਉੱਚੀ ਆਵਾਜ਼ ਦੇ ਵਿੱਚ ਗਾਇਆ ਜੀ। ਕਹਿੰਦੇ ਫਿਰ ਦਿੱਤੀ ਬਾਂਗ ਨਿਵਾਜ ਕਰ, ਸੁੰਨ ਸਮਾਨ ਹੋਇਆ ਜਹਾਨਾ। ਜਦੋਂ ਉੱਚੀ ਬਾਂਗ ਦਿੱਤੀ, ਮੌਲਵੀ ਤੋਂ ਪਹਿਲੋਂ ਬਾਂਗ ਦੇ ਦਿੱਤੀ ਤੇ ਦਿੱਤੀ ਵੀ ਗਾ ਕੇ। ਸਤਿਗੁਰੂ ਜੀ ਨੇ ਜਦੋਂ ਉੱਚੇ ਗਾਇਆ, ਕਹਿੰਦੇ ਸੁੰਨ ਸਮਾਨ ਹੋਇਆ ਜਹਾਨਾ, ਸਾਰੇ ਸੁੰਨਸਾਨ ਹੋਈ ਪਈ ਸੀ ਔਰ ਆਵਾਜ਼ ਸੁਣ ਕੇ ਜਿਹੜੇ ਉੱਠੇ ਸਨ ਉਹ ਵੀ ਸੁੰਨ ਹੋ ਗਏ ਕਿ ਬਗਦਾਦ ਦੇ ਵਿੱਚ ਇਹ ਕੌਣ ਆ ਗਿਆ ਜਿਹਨੇ ਸੰਗੀਤ ਜਿਹੜਾ ਗਾ ਕੇ ਤੇ ਵਜਾ ਕੇ ਉੱਚੀ ਆਵਾਜ਼ ਬਾਂਗ ਦੇ ਰਿਹਾ। ਹੁਣ ਉੱਥੇ ਭਾਈ ਸਾਹਿਬ ਜੀ ਕਹਿੰਦੇ ਨੇ, ਸੁੰਨ ਮੁੰਨ ਨਗਰੀ ਭਈ, ਵੇਖ ਪੀਰ ਹੋਇਆ ਹੈਰਾਨਾ। ਤੇ ਇੱਥੇ ਪੀਰ ਦਸਤਗੀਰ ਦੀ ਗੱਲ ਹੈ, ਪੀਰ ਦਸਤਗੀਰ ਹਜੇ ਆਇਆ ਨਹੀਂ। ਨਗਰੀ ਸੁੰਨਮੁੰਨ ਹੋ ਗਈ, ਪੀਰ ਦਸਤਗੀਰ ਸ਼ਹਿਰ ਦੇ ਦੂਸਰੇ ਪਾਸੇ ਹੈ, ਧੰਨ ਗੁਰੂ ਨਾਨਕ ਸਾਹਿਬ ਜੀ ਦੂਸਰੇ ਪਾਸੇ, ਉਹ ਵੀ ਸ਼ਹਿਰ ਤੋਂ ਬਾਹਰ ਬਾਹਰ। ਇਹਦਾ ਮਤਲਬ ਉਹ ਜਿਹੜਾ ਪੀਰ ਦਸਤਗੀਰ ਦਾ ਜਿਹਦਾ ਜ਼ਿਕਰ ਆਇਆ ਕਿ ਆਮ ਬੰਦਾ ਤੇ ਉਹ ਵੀ ਨਹੀਂ ਸੀ ਨਾ ਜੀ। ਸਿਰਫ ਸੁਰਤ ਕਰਕੇ, ਧਿਆਨ ਕਰਕੇ ਉਹਨੇ ਦੇਖਿਆ ਕਿ ਅੰਮ੍ਰਿਤ ਵੇਲੇ ਬਾਂਗ ਕਿਹਨੇ ਦਿੱਤੀ ਹੈ, ਇਹ ਗਾ ਕੌਣ ਰਿਹਾ ਹੈ। ਉਹਨੇ ਆਪਣੇ ਮੁਰੀਦਾਂ ਨੂੰ ਵੀ ਭੇਜਿਆ, ਚੇਲਿਆਂ ਨੂੰ ਭੇਜਦੇ ਨੇ ਕਿ ਜਾਓ ਦੇਖ ਕੇ ਆਓ ਗਾਉਂਦਾ ਕੌਣ ਹੈ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਫਿਰ ਬਾਂਗ ਕੀ ਦਿੰਦੇ ਨੇ, ਉੱਚਾ ਉੱਚਾ ਗਾਉਂਦੇ ਕੀ ਨੇ। ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਓੜਕ ਓੜਕ ਭਾਲ ਥਕੇ ਵੇਦ ਕਹਿਣ ਇੱਕ ਬਾਤ। ਹੁਣ ਸਤਿਗੁਰੂ ਜੀ ਜਦੋਂ ਗਾਉਂਦੇ ਨੇ, ਪਤਾਲ ਵੀ ਲੱਖ ਨੇ, ਆਕਾਸ਼ਾਂ ਵੀ ਲੱਖਾਂ ਹੀ ਨੇ, ਲੱਖ ਗਿਣਤੀ ਨਹੀਂ ਕਹੀ। ਲੱਖਾਂ ਦਾ ਭਾਵ ਹੈ ਜਿਹੜੇ ਗਿਣਤੀ ਤੋਂ ਪਰੇ ਨੇ, ਜਿਨ੍ਹਾਂ ਦੇ ਬਾਰੇ ਕੋਈ ਜਾਣਦਾ ਹੀ ਨਹੀਂ। ਹੁਣ ਜਿਹੜੇ ਉੱਥੇ ਆਏ, ਕਹਿੰਦੇ ਆਉਣ ਤੋਂ ਪਹਿਲਾਂ ਉਹ ਜਿਹੜਾ ਦਸਤਗੀਰ ਉਹ ਧਿਆਨ ਲਾ ਕੇ ਵੇਖਦਾ ਕਿਵੇਂ, ਵੇਖੈ ਲਗਾਏ ਧਿਆਨ ਕਰ, ਇੱਕ ਫਕੀਰ ਵੱਡਾ ਮਸਤਾਨਾ। ਤੇ ਇਕੱਲਾ ਫਕੀਰ ਨਹੀਂ, ਕਹਿੰਦੇ ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ, ਇੱਕ ਉਹਦੇ ਨਾਲ ਕੋਈ ਹੋਰ ਜਿਹੜਾ ਰਬਾਬ ਵਜਾ ਰਿਹਾ ਹੈ। ਮੁਰੀਦਾਂ ਨੂੰ ਭੇਜਦਾ ਕਿ ਜਾਓ ਵੇਖੋ ਇਹ ਕੌਣ ਹੈ। ਔਰ ਉਹਦੇ ਸ਼ਬਦ ਕਾਫਰ ਵਰਤਦਾ ਹੈ ਕਿ ਇੱਥੇ ਕਾਫਰ ਕੌਣ, ਸੰਗੀਤ ਕੌਣ ਗਾ ਰਿਹਾ, ਵਜਾ ਕੌਣ ਰਿਹਾ। ਹੁਣ ਜਿਹੜੇ ਮੁਰੀਦ ਗਏ, ਅਸਲ ਵਿੱਚ ਮੁਰੀਦਾਂ ਨੇ ਜਾ ਕੇ ਦੇਖਿਆ ਕੀ, ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਗਾਉਂਦੇ ਨੇ ਤੇ ਭਾਵੇਂ ਉਹ ਬੋਲ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬਚਨ ਨੇ, ਇਹਨਾਂ ਦੀ ਭਾਵਨਾ ਐਸੀ ਬਣ ਗਈ ਕਿ ਵੇਖ ਕੇ ਇਹਨਾਂ ਨੂੰ ਲੱਗਿਆ ਜਿਵੇਂ ਖੁਦਾ ਹੀ ਆਪ ਆ ਕੇ ਗਾਉਂਦਾ ਹੋਵੇ। ਇਹਨਾਂ ਨੇ ਆ ਕੇ ਗਾਉਂਦਿਆਂ ਹੋਇਆਂ ਵੀ ਗੁਰੂ ਸਾਹਿਬ ਜੀ ਨੂੰ ਦੇਖ ਲਿਆ, ਆ ਕੇ ਸਾਹਮਣੇ ਦਰਸ਼ਨ ਵੀ ਕਰ ਲਏ। ਔਰ ਸਤਿਗੁਰੂ ਜੀ ਕਹਿੰਦੇ ਨੇ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਬਾਸ ਨ ਪਰਿਆ ਰੇ। ਉਹ ਤੇ ਮੁੜ ਕੇ ਜਨਮ ਦੇ ਵਿੱਚ ਗਰਭ ਜੋਨ ਦੇ ਵਿੱਚ ਆਉਂਦੇ ਹੀ ਨਹੀਂ, ਜਿਨ੍ਹਾਂ ਨੇ ਕੇਵਲ ਗੁਰੂ ਸਾਹਿਬ ਜੀ ਨੂੰ ਵੇਖ ਲਿਆ। ਉਰੇ ਮੁਰੀਦਾਂ ਨੇ ਇਸ ਭਾਵਨਾ ਨਾਲ ਦੇਖਿਆ, ਇਕੱਲਾ ਵੇਖੀ ਨਹੀਂ, ਸੁਣ ਵੀ ਲਿਆ। ਗੁਰੂ ਨਾਨਕ ਜਿਨ ਸੁਣਿਆ ਪੇਖਿਆ, ਜਿਨ੍ਹਾਂ ਨੇ ਕੇਵਲ ਵੇਖ ਲਿਆ, ਜਿਨ੍ਹਾਂ ਨੇ ਕੇਵਲ ਸੁਣ ਲਿਆ, ਉਹਨਾਂ ਤੇ ਏਡੀ ਵੱਡੀ ਕਿਰਪਾ ਕਿ ਉਹ ਦੁਬਾਰੇ ਗਰਭ ਜੋਨ 'ਚ ਨਹੀਂ ਆਉਂਦੇ। ਹੁਣ ਇਹਨਾਂ ਨੇ ਜਦੋਂ ਦੇਖਿਆ, ਜਾ ਕੇ ਵੇਖਿਆ ਵੀ, ਸੁਣਿਆ ਵੀ, ਤੇ ਕਹਿੰਦੇ ਫਿਰ ਜਾ ਕੇ ਦਸਤਗੀਰ ਨੂੰ ਦੱਸਦੇ ਨੇ। ਫੇਰ ਦੁਰਾਇਣ ਦਸਤਗੀਰ ਨਾਨਕ ਕਲ ਵਿੱਚ ਪ੍ਰਗਟ ਹੋਇਆ। ਕਹਿੰਦੇ ਨਾਨਕ ਕਲ ਵਿੱਚ ਆਇਆ। ਜਾ ਕੇ ਦੱਸਦੇ ਨੇ ਕਿ ਇਸ ਕਲਯੁਗ ਦੇ ਵਿੱਚ ਦੁਨੀਆ ਨੂੰ ਤਾਰਨ ਵਾਸਤੇ ਇਹ ਤੇ ਇਵੇਂ ਲੱਗਦਾ ਹੈ ਕਿ ਪਰਮੇਸ਼ਰ ਅੱਲਾ ਰੱਬ ਆਪ ਹੀ ਗੁਰੂ ਨਾਨਕ ਸਾਹਿਬ ਜੀ ਦਾ ਸਰੀਰ ਲੈ ਕੇ ਸੰਸਾਰ ਤੇ ਆ ਗਏ ਨੇ। ਉੱਥੇ ਜੋਗੀ ਨੂੰ ਜਦੋਂ ਜਾ ਕੇ ਦਸਤਗੀਰ ਨੂੰ ਦੱਸਦੇ ਨੇ, ਫਕੀਰ ਨੂੰ, ਕਿ ਰੱਬ ਫਕੀਰ ਏਕੋ ਪਹਿਚਾਨਾ, ਉਹ ਕਹਿੰਦੇ ਨੇ ਸਾਨੂੰ ਤੇ ਰੱਬ ਵਿੱਚ ਤੇ ਇਸ ਫਕੀਰ ਵਿੱਚ ਕੋਈ ਫਰਕ ਹੀ ਨਹੀਂ ਨਜ਼ਰ ਆਇਆ। ਸਾਨੂੰ ਤੇ ਇਹ ਲੱਗਦਾ ਕਿ ਖੁਦਾ ਹੀ ਨੇ, ਇਹ ਹੀ ਰੱਬ ਨੇ। ਪਰ ਦਸਤਗੀਰ ਨੇ ਹੁਣ ਤਸੱਲੀ ਕਰਨੀ ਸੀ। ਦਸਤਗੀਰ ਆਇਆ, ਕਹਿੰਦਾ ਨਹੀਂ, ਉਹ ਕੋਈ ਅੱਲਾ ਨਹੀਂ, ਕੋਈ ਰੱਬ ਨਹੀਂ, ਕੋਈ ਖੁਦਾ ਨਹੀਂ, ਉਹ ਤੇ ਕਾਫਰ ਹੈ ਜਿਹੜਾ ਇੱਥੇ ਆ ਕੇ ਸੰਗੀਤ ਗਾਉਂਦਾ ਹੈ। ਉਹਨੇ ਇੱਥੇ ਆ ਕੇ ਦੋ ਜਿਹੜੀਆਂ ਵੱਡੀਆਂ ਗਲਤੀਆਂ ਕੀਤੀਆਂ ਨੇ, ਪਾਪ ਕੀਤੇ ਨੇ। ਕਿਹੜੇ? ਇੱਕ ਤੇ ਬਗਦਾਦ ਦੇ ਵਿੱਚ ਆ ਕੇ ਸੰਗੀਤ ਉਹਨੇ ਵਜਾਇਆ ਵੀ ਤੇ ਗਾਇਆ ਵੀ, ਤੇ ਦੂਸਰਾ ਉਹਨੇ ਸਾਡੇ ਹਜ਼ਰਤ ਮੁਹੰਮਦ ਸਾਹਿਬ ਦੇ ਉਲਟ ਗਾਇਆ। ਹੁਣ ਜਦੋਂ ਇਹ ਕਿਹਾ ਕਿ ਉਲਟ ਗਾਇਆ, ਸਾਰਿਆਂ ਨੂੰ ਗੁੱਸਾ ਆ ਗਿਆ ਜੀ ਕਿ ਹਜ਼ਰਤ ਮੁਹੰਮਦ ਸਾਹਿਬ ਤੇ ਕਹਿ ਕੇ ਗਏ ਨੇ ਕਿ 14 ਲੋਕ ਨੇ, ਧਰਤੀ ਤੋਂ ਉੱਤੇ ਸੱਤ ਆਕਾਸ਼ ਦੇ ਵਿੱਚ ਤੇ ਸੱਤ ਸੱਤ ਧਰਤੀ ਤੋਂ ਥੱਲੇ ਪਤਾਲ ਦੇ ਵਿੱਚ, ਪਰ ਇਹ ਗਾਉਂਦੇ ਨੇ ਕਿ ਲੱਖਾਂ ਹੀ ਨੇ। ਇਹ ਸੁਣ ਕੇ ਕਹਿੰਦੇ ਇੰਨਾ ਗੁੱਸਾ ਆਇਆ, ਸਭ ਨੇ ਪੱਥਰ ਫੜ ਲਏ ਔਰ ਇਹ ਸਲਾਹ ਕਰਕੇ ਚੱਲੇ ਕਿ ਜੇ ਸਾਡੇ ਹਜ਼ਰਤ ਮੁਹੰਮਦ ਦੇ ਉਲਟ ਗਾਉਣ ਵਾਲੇ ਨੇ ਤੇ ਪੱਥਰ ਮਾਰ ਮਾਰ ਕੇ ਇਹਨਾਂ ਨੂੰ ਮਾਰ ਮੁਕਾਓ।
ਪਰ ਜਦੋਂ ਹੱਥ ਵਿੱਚ ਪੱਥਰ ਫੜੇ ਨੇ, ਹੁਣ ਜਿੱਥੇ ਜਿਹੜੇ ਪਾਸੇ ਲੋਕ 10 20 ਜਾਂਦੇ ਹੋਣ ਨਾ, 20 50, ਤੇ ਉਹਨਾਂ ਨਾਲ 10 20 ਹੋਰ ਜੁੜ ਜਾਂਦੇ ਨੇ ਕਿ ਕਿਹੜੇ ਪਾਸੇ ਨੂੰ ਚੱਲੇ ਨੇ। ਕਈ ਨਾਲ ਤਮਾਸ਼ਗੀਰ ਵੀ ਜੁੜ ਗਏ। ਬਹੁਤ ਸਾਰੀ ਭੀੜ ਇਕੱਠੀ ਹੋ ਕੇ ਆਈ ਔਰ ਜਦੋਂ ਆ ਕੇ ਪੁੱਛਦੇ ਨੇ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਪੁੱਛਿਆ ਕਿ ਤੁਸੀਂ ਸੰਗੀਤ ਜਿਹੜਾ ਗਾ ਰਹੇ ਹੋ ਇੱਥੇ, ਤੇ ਸੰਗੀਤ ਗਾਉਣਾ ਹੀ ਮਨ੍ਹਾ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਉੱਥੇ ਜਦੋਂ ਗਾ ਰਹੇ ਸਨ, ਇਹਨਾਂ ਸੁਣਿਆ ਕੀ? ਸਤਿਗੁਰੂ ਜੀ ਫਿਰ ਗਾਉਂਦੇ ਨੇ, ਓੜਕ ਓੜਕ ਭਾਲ ਥਕੇ ਵੇਦ ਕਹਿਣ ਇੱਕ ਵਾਤ, ਸਹਸ 18 ਕਹਿਣ ਕਤੇਬਾ ਅਸਲੂ ਇੱਕ ਧਾਤ। ਹੁਣ ਦਸਤਗੀਰ ਇੱਥੇ ਆਇਆ ਤੇ ਅਸਲ ਵਿੱਚ ਇਹ ਵਿਚਾਰ ਕਰਨ ਨਹੀਂ ਸੀ ਆਇਆ, ਚਰਚਾ ਕਰਨ ਨਹੀਂ ਸੀ ਆਇਆ। ਤੇ ਜਿਹੜਾ ਚਰਚਾ ਵਿਚਾਰ ਨਾ ਕਰਨ ਆਉਂਦਾ ਹੋਵੇ ਤੇ ਫਿਰ ਉਹਨੂੰ ਤਰਕ ਕਿਹਾ ਜਾਂਦਾ ਹੈ। ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਤੇ ਇੱਥੋਂ ਤੱਕ ਲਿਖਦੇ ਨੇ ਕਿ ਇਹ ਤੇ ਆਏ ਲੜਨ ਵਾਸਤੇ ਸੀ। ਆਉਂਦਿਆਂ ਨਾਲ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਕਹਿੰਦਾ, ਤੂੰ ਇੱਥੇ ਆ ਕੇ ਅੱਤ ਕੀ ਮਚਾਈ ਹੈ? ਹੁਣ ਅੱਤ ਸ਼ਬਦ ਆਪ ਜੀ ਸਮਝਦੇ ਨੂੰ ਜਿਹੜੀ ਅੱਤ ਹੀ ਹੋ ਜੇ। ਅੱਤ ਸ਼ਬਦ ਲੋਕੀ ਅੱਤਵਾਦੀ ਵੀ ਕਹਿ ਦਿੰਦੇ ਨੇ ਕਿ ਬੜਾ ਵੱਡਾ ਜਿਹੜਾ ਕੋਈ ਨੁਕਸਾਨ ਕਰਦਾ ਹੋਏ। ਤੁਸੀਂ ਇੱਥੇ ਆ ਕੇ ਇਹ ਤੂੰ ਅੱਤ ਕੀ ਮਚਾਈ ਹੈ? ਭਾਈ ਸਾਹਿਬ ਜੀ ਕਹਿੰਦੇ ਨੇ ਕਿ ਪੁੱਛੇ ਪੀਰ ਤਕਰਾਰ ਕਰ, ਇਹ ਫਕੀਰ ਵੱਡਾ ਅਤਤਾਈ, ਇਹ ਫਕੀਰ ਵੱਡਾ ਅਤਾਈ। ਬੜੀ ਵੱਡੀ ਇਹਨੇ ਅੱਤ ਮਚਾਈ। ਕਹਿੰਦੇ ਕੌਣ ਹੈ ਤੂੰ? ਇੱਥੇ ਵਿੱਚ ਬਗਦਾਦ ਦੇ ਵੱਡੇ ਕਰਾਮਾਤ ਦਿਖਲਾਈ। ਤੇ ਕੀ ਕਰਾਮਾਤ ਵਿਖਾਈ? ਕਿ ਤੁਸੀਂ ਆ ਕੇ ਇੱਥੇ ਕਹਿੰਦੇ ਹੋ ਪਾਤਾਲਾਂ ਲੱਖ ਆਕਾਸ਼ ਲੱਖ, ਵੱਡੀ ਕਰਾਮਾਤ ਦਿਖਲਾਈ। ਕਿ ਪਾਤਾਲ ਆਕਾਸ਼ ਲੱਖ ਓੜਕ ਭਾਲੇ ਖਬਰ ਸੁਣਾਈ। ਤੁਸੀਂ ਕਹਿ ਦਿੱਤਾ ਕਿ ਪਤਾਲਾਂ ਤੇ ਆਕਾਸ਼ ਲੱਖ ਹੀ ਨੇ, ਮੈਂ ਵੇਖ ਲਏ ਨੇ, ਤੁਸੀਂ ਖਬਰ ਇਹ ਕਿ ਆ ਕੇ ਸੁਣਾ ਦਿੱਤੀ। ਸਭ ਤੋਂ ਪਹਿਲਾ ਸਵਾਲ ਕੀਤਾ ਕਿ ਤੁਸੀਂ ਇਹ ਬੜਾ ਵੱਡਾ ਪਾਪ ਕੀਤਾ ਜਿਹੜਾ ਇੱਥੇ ਆ ਕੇ ਸੰਗੀਤ ਗਾਇਆ ਤੇ ਵਜਾਇਆ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਹੁਣ ਬੜੇ ਸਹਿਜ ਦੇ ਵਿੱਚ ਉੱਥੇ ਜਵਾਬ ਦਿੱਤਾ, ਕਿਉਂਕਿ ਸਤਿਗੁਰੂ ਜੀ ਗਿਆਨ ਵਾਲੀਆਂ ਅੱਖਾਂ ਦਿੰਦੇ ਨੇ ਨਾ। ਅਸੀਂ ਗਿਆਨ ਤੋਂ ਅੰਨ੍ਹੇ ਹਾਂ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਐਸਾ ਗਿਆਨ ਉੱਥੇ ਜਾ ਕੇ ਦਿੱਤਾ। ਕਹਿੰਦੇ ਨੇ ਪੀਰ ਜੀ, ਦਸਤਗੀਰ ਜੀ, ਦੇਖ ਇਹ ਸੰਗੀਤ ਰਬਾਬ ਤੇ ਤੂੰ ਬੰਦ ਕਰਾ ਦੇਂਗਾ, ਅਸੀਂ ਬੰਦ ਕਰ ਦਿਆਂਗੇ, ਪਰ ਜਿਹੜਾ ਸੰਗੀਤ ਹਵਾ ਦੇ ਵਿੱਚ ਚੱਲਦਾ, ਉਹਨੂੰ ਕਿਵੇਂ ਬੰਦ ਕਰਾਏਗਾ? ਇਹ ਪੱਤਿਆਂ ਦੇ ਵਿੱਚ ਵੀ ਸੰਗੀਤ ਹੈ। ਸਤਿਗੁਰੂ ਜੀ ਕਹਿੰਦੇ ਨੇ, ਦਸਤਗੀਰ ਜੀ, ਜੇ ਨਹੀਂ ਯਕੀਨ ਆਉਂਦਾ ਤੇ ਆਪਣੇ ਇੱਕ ਹੱਥ ਨਾਲ ਦੂਸਰਾ ਹੱਥ ਫੜ, ਹੱਥ ਦੀ ਨਬਜ਼ ਫੜ ਤੇ ਨਬਜ਼ ਨੂੰ ਧਿਆਨ ਦੇ ਨਾਲ ਸੁਣ। ਇਹ ਨਬਜ਼ ਬਿਲਕੁਲ ਸੁਰ ਦੇ ਵਿੱਚ ਵੀ ਹੈ ਤੇ ਤਾਲ ਦੇ ਵਿੱਚ ਵੀ ਹੈ। ਆਪਣੇ ਦਿਲ ਤੇ ਹੱਥ ਰੱਖ ਕੇ ਵੇਖ ਕੇ ਜਿਹੜੀ ਧੜਕਣ ਹੈ, ਬਿਲਕੁਲ ਤਾਲ ਦੇ ਵਿੱਚ ਹੈ। ਇੱਕੋ ਤਾਲ 'ਚ ਵੱਜਦੀ ਨਾ, ਟਕ ਟਕ ਟਕ। ਤੇ ਜਦੋਂ ਇਹ ਤਾਲ ਤੇ ਸੁਰ ਵਿਗੜ ਜੇ ਤੇ ਫਿਰ ਬੰਦੇ ਦੀ ਹਾਲਤ ਉਦੋਂ ਇੰਨੀ ਕੁ ਵਿਗੜਦੀ ਕਿ ਹਸਪਤਾਲਾਂ ਦੇ ਵਿੱਚ ਵੱਡੇ ਵੱਡੇ ਡਾਕਟਰ ਵੀ ਜਵਾਬ ਦੇ ਦਿੰਦੇ ਨੇ। ਇਹ ਜਿਹੜੀ ਸੁਰ ਹੈ, ਜਿਹੜੀ ਤਾਲ ਹੈ, ਸੰਗੀਤ ਹੈ, ਇਹ ਤੇ ਰੱਬ ਨੇ ਹਰ ਥਾਂ ਤੇ ਪਾਇਆ ਹੋਇਆ ਹੈ। ਪੱਤੇ ਪੱਤੇ ਦੇ ਵਿੱਚ ਹੈ, ਹਵਾ ਦੇ ਵਿੱਚ ਹੈ, ਸਾਡੇ ਸਵਾਸਾਂ ਦੇ ਵਿੱਚ ਹੈ, ਧੜਕਣ ਦੇ ਵਿੱਚ ਹੈ। ਤੇ ਦਸਤਗੀਰ ਜੀ, ਇਹ ਸੰਗੀਤ ਤੇ ਕੁਦਰਤ ਨੇ ਬਣਾਇਆ ਤੇ ਕੁਦਰਤ ਨੇ ਪਾਇਆ, ਇਹਨੂੰ ਬੰਦ ਕਿਵੇਂ ਕਰਾ ਲੂਗੇ? ਹੁਣ ਜਵਾਬ ਵੀ ਇੰਨਾ ਜ਼ਬਰਦਸਤ ਸੀ ਕਿ ਦਸਤਗੀਰ ਨੂੰ ਅੱਗੋਂ ਫਿਰ ਕੋਈ ਗੱਲ ਆਈ ਨਹੀਂ। ਕਹਿੰਦੇ, ਚਲੋ ਸੰਗੀਤ ਦੀ ਗੱਲ ਤੇ ਠੀਕ ਹੈ, ਪਰ ਹੁਣ ਇਹ ਦੂਸਰੀ ਗੱਲ ਦੱਸੋ, ਤੁਸੀਂ ਕਹਿੰਦੇ ਹੋ ਕਿ ਪਤਾਲ ਅਤੇ ਆਕਾਸ਼ ਲੱਖਾਂ ਹੀ ਨੇ, ਪਰ ਸਾਡੇ ਹਜ਼ਰਤ ਮੁਹੰਮਦ ਸਾਹਿਬ ਤੇ ਲਿਖ ਕੇ ਦੇ ਗਏ ਨੇ ਕਿ ਸੱਤ ਹੀ ਆਕਾਸ਼ ਨੇ, ਸੱਤ ਹੀ ਪਤਾਲ ਨੇ, ਕੁੱਲ 14 ਨੇ। ਤੇ ਫਿਰ ਧੰਨ ਗੁਰੂ ਨਾਨਕ ਸਾਹਿਬ ਨੇ ਜਿਹੜਾ ਉੱਥੇ ਜਵਾਬ ਦਿੱਤਾ ਜੀ, ਬੜੇ ਪਿਆਰ ਨਾਲ ਹੱਥ ਜੋੜ ਕੇ ਕਹਿੰਦੇ ਨੇ, ਕਹਿੰਦੇ, ਪੀਰ ਜੀ, ਹਜ਼ਰਤ ਸਾਹਿਬ ਜੀ ਬਿਲਕੁਲ ਸੱਚ ਕਹਿ ਗਏ ਨੇ। ਜਦੋਂ ਇਹ ਕਿਹਾ ਨਾ ਕਿ ਹਜ਼ਰਤ ਸਾਹਿਬ ਬਿਲਕੁਲ ਸੱਚ ਕਹਿ ਕੇ ਗਏ ਨੇ, ਤੇ ਜਿਨ੍ਹਾਂ ਨੇ ਪੱਥਰ ਫੜੇ ਸਨ ਮਾਰਨ ਵਾਸਤੇ, ਪੱਥਰ ਸੁੱਟ ਦਿੱਤੇ ਕਿ ਇਹ ਤੇ ਕਹਿੰਦੇ ਨੇ ਹਜ਼ਰਤ ਸਾਹਿਬ ਸੱਚ ਕਹਿੰਦੇ ਨੇ। ਪਰ ਸਵਾਲ ਫਿਰ ਇਹ ਸੀ ਕਿ ਜੇ ਉਹ ਸੱਚ ਕਹਿੰਦੇ ਨੇ ਤੇ ਤੁਸੀਂ? ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਮੈਂ ਵੀ ਸੱਚ ਹੀ ਕਹਿ ਰਿਹਾ। ਹੁਣ ਉੱਥੇ ਸੁੰਨਮਨ ਨਗਰੀ ਤੇ ਤਾਂ ਹੀ ਹੋਈ ਨਾ, ਸਾਰੇ ਹੈਰਾਨ ਹੋ ਗਏ ਕਿ ਸੱਤ ਪਤਾਲ ਤੇ ਸੱਤ ਆਕਾਸ਼ ਕਹਿਣ ਵਾਲਾ ਵੀ ਸੱਚ ਕਹਿ ਰਿਹਾ ਹੈ, ਤੇ ਤੁਸੀਂ ਕਹਿੰਦੇ ਹੋ ਮੈਂ ਲੱਖਾਂ ਹੀ ਕਹਿ ਰਿਹਾ ਤੇ ਮੈਂ ਵੀ ਸੱਚ ਕਹਿ ਰਿਹਾ, ਇਹ ਕਿਵੇਂ? ਸਤਿਗੁਰੂ ਜੀ ਕਹਿੰਦੇ ਨੇ, ਭਾਈ ਹਜ਼ਰਤ ਸਾਹਿਬ ਨੇ ਉਹਨਾਂ ਨੂੰ ਸੱਤ ਨਜ਼ਰ ਆਏ, ਕੁੱਲ 14 ਨਜ਼ਰ ਆਏ, ਉਹਨਾਂ ਨੇ 14 ਦੇਖੇ ਤੇ 14 ਕਹਿ ਦਿੱਤੇ। ਪਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਦਸਤਗੀਰ ਦੇ ਸਾਨੂੰ ਤੇ ਲੱਖਾਂ ਹੀ ਨਜ਼ਰ ਆ ਰਹੇ ਨੇ, ਜਿਹੜੇ ਗਿਣਤੀ ਤੋਂ ਪਰਾਂ ਨੇ, ਕਿੰਨੇ ਕੁ ਲੱਖ ਨੇ ਵੀ ਨਹੀਂ ਪਤਾ, ਪਰ ਲੱਖਾਂ ਹੀ ਨੇ। ਉੱਥੇ ਭਾਈ ਸਾਹਿਬ ਨੇ ਹਵਾਲਾ ਦਿੱਤਾ, ਕਹਿੰਦੇ ਦਸਤਗੀਰ ਨੇ ਫਿਰ ਸਵਾਲ ਕੀਤਾ ਕਿ ਕਹਿਣ ਨਾਲ ਗੱਲ ਨਹੀਂ ਬਣਦੀ, ਜੇ ਤੁਹਾਨੂੰ ਲੱਖਾਂ ਨਜ਼ਰ ਆ ਰਹੇ ਨੇ, ਸਤਿਗੁਰੂ ਜੀ ਕਹਿੰਦੇ ਨੇ ਆ ਰਹੇ ਨੇ, ਫਿਰ ਸਾਨੂੰ ਵਿਖਾ ਸਕਣਾ? ਔਰ ਗੁਰੂ ਸਾਹਿਬ ਜੀ ਕਹਿੰਦੇ ਵਿਖਾ ਸਕਣਾ, ਵਿਖਾ ਸਕਣਾ, ਪਰ ਦਸਤਗੀਰ ਜਿਹੜੇ ਤੈਨੂੰ ਆਪਣੇ ਕਿਸੇ ਮੁਰੀਦ ਤੇ ਚੇਲੇ ਤੇ ਪੂਰਾ ਵਿਸ਼ਵਾਸ ਯਕੀਨ ਹੈ ਨਾ, ਉਹਨੂੰ ਸਾਡੇ ਨਾਲ ਕਰ।
ਹੁਣ ਉਸ ਦਸਤਗੀਰ ਨੇ ਆਪਣੇ ਸਾਰੇ ਜਿਹੜੇ ਚੇਲੇ ਸਨ ਸਭ ਦੇ ਵੱਲੇ ਦੇਖਿਆ, ਪਰ ਸਾਰਿਆਂ ਵੱਲੇ ਦੇਖ ਕੇ ਧਿਆਨ ਫਿਰ ਉਹਦਾ ਆਪਣੇ ਪੁੱਤਰ ਤੇ ਗਿਆ। ਮੁਰੀਦ ਇੱਕ ਤੋਂ ਇੱਕ ਸਨ ਵਿਸ਼ਵਾਸ ਵਾਲੇ, ਭਰੋਸੇ ਵਾਲੇ, ਪਰ ਯਕੀਨ ਆਪਣੇ ਪੁੱਤਰ ਤੇ ਆਇਆ ਕਿ ਮੇਰਾ ਪੁੱਤਰ ਤੇ ਝੂਠ ਨਹੀਂ ਨਾ ਬੋਲੇਗਾ। ਸਤਿਗੁਰੂ ਜੀ ਮੇਰੇ ਪੁੱਤਰ ਨੂੰ ਵਿਖਾ ਦਿਓ। ਸਤਿਗੁਰੂ ਜੀ ਨੇ ਦਸਤਗੀਰ ਦੇ ਪੁੱਤਰ ਨੂੰ ਕਿਹਾ, ਔਰ ਦਸਤਗੀਰ ਦਾ ਪੁੱਤਰ ਵੀ ਕੋਈ ਆਮ ਨਹੀਂ ਸੀ, ਪੰਜ ਵਕਤ ਦਾ ਨਮਾਜ਼ੀ ਸੀ, ਬੰਦਗੀ ਕਰਨ ਵਾਲਾ ਸੀ। ਸਤਿਗੁਰੂ ਜੀ ਕਹਿੰਦੇ ਨੇ ਫਿਰ ਪੁੱਤਰ ਹੁਣ ਅੱਖਾਂ ਬੰਦ ਕਰ, ਤੈਨੂੰ ਲੈ ਕੇ ਚੱਲੀਏ। ਭਾਈ ਗੁਰਦਾਸ ਜੀ ਕਹਿੰਦੇ ਨੇ ਅੱਖਾਂ ਬੰਦ ਕਰਾ ਕੇ ਸਤਿਗੁਰੂ ਜੀ ਨੇ ਹੱਥ ਫੜਿਆ ਤੇ ਕਿਹਾ, ਪੁੱਤਰ ਮੇਰੇ ਪਿੱਛੇ ਪਿੱਛੇ ਬੋਲ। ਕੀ ਬੋਲਾਂ ਜੀ? ਕਹਿੰਦੇ ਅੱਖਾਂ ਬੰਦ ਕਰ ਤੇ ਬੋਲ, ਇੱਕ ਓੰਕਾਰ ਸਤਨਾਮ। ਕਹਿੰਦੇ ਪਿੱਛੇ ਪਿੱਛੇ ਬੋਲ, ਬੋਲ ਲਓ ਜੀ ਪਿੱਛੇ ਪਿੱਛੇ ਇੱਕ ਦੋ ਵਾਰੀ, ਇੱਕ ਓੰਕਾਰ ਸਤਨਾਮ, ਇੱਕ ਓੰਕਾਰ ਸਤਨਾਮ। ਹੁਣ ਜਦੋਂ ਚਾਰ ਪੰਜ ਵਾਰੀ ਪੜ੍ਹਾਇਆ ਇੱਕ ਓੰਕਾਰ ਸਤਨਾਮ, ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਅੱਖ ਝਮਕਣ ਜਿੰਨੇ ਸਮੇਂ ਦੇ ਵਿੱਚ ਹੀ ਸਰੀਰ ਉੱਥੇ ਬੈਠਾ ਹੈ, ਪਰ ਸੁਰਤ ਕਰਕੇ ਗੁਰੂ ਸਾਹਿਬ ਜੀ ਨੇ ਲੱਖਾਂ ਹੀ ਪਤਾਲ ਤੇ ਲੱਖਾਂ ਹੀ ਆਕਾਸ਼ ਇਸ ਦਸਤਗੀਰ ਦੇ ਪੁੱਤਰ ਨੂੰ ਉੱਥੇ ਵਿਖਾਏ। ਉੱਥੇ ਨਾਲ ਕਹਿ ਦਿੱਤਾ, ਦੋਹਰਾਇਣ ਦਸਤਗੀਰ ਅਸਾਂ ਪੀ ਵੇਖਾ ਜੋ ਤਹ ਪਾਈ। ਕਹਿੰਦੇ ਨਾਲ ਲਿੱਤਾ ਬੇਟਾ ਪੀਰ ਦਾ, ਅੱਖੀਂ ਮੀਟ ਗਿਆ ਹਵਾਈ। ਤੇ ਜਾ ਕੇ ਦੇਖਿਆ ਕਿ ਲੱਖ ਆਕਾਸ਼ ਪਤਾਲ ਲੱਖ, ਅੱਖ ਫੁਰਕ ਵਿੱਚ ਸਭ ਦਿਖਲਾਈ। ਅੱਖ ਫਰਕਣ ਦੇ ਸਮੇਂ ਦੇ ਵਿੱਚ ਸਾਰਾ ਕੁਝ ਵਿਖਾ ਦਿੱਤਾ। ਔਰ ਉੱਥੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਗਏ ਤੇ ਦੇਖੋ ਇੱਕ ਇੱਥੇ ਹੋਰ ਗੱਲ ਜਿਹੜੀ ਯਾਦ ਰੱਖਣ ਵਾਲੀ ਹੈ ਕਿ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਹੈ ਇਹ ਪਹਿਲੀ ਵਾਰ ਉੱਥੇ ਹੀ ਬਣੀ, ਕਹਿ ਲਈਏ ਕਿ ਪ੍ਰਗਟ ਹੀ ਉੱਥੋਂ ਹੋਈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਫਿਰ ਮਰਿਆਦਾ ਚੱਲੀ ਉੱਥੋਂ ਕੜਾਹ ਪ੍ਰਸ਼ਾਦ ਦੀ ਦੇਗ ਦੀ। ਜਦੋਂ ਗਏ ਤੇ ਸਤਿਗੁਰੂ ਜੀ ਕਹਿੰਦੇ ਨੇ, ਪੁੱਤਰ ਜੇ ਹੁਣ ਕਰਾਮਾਤ ਵਿਖਾਈ ਦਿੱਤੀ ਤੇ ਫਿਰ ਪੂਰੀ ਤਰ੍ਹਾਂ ਵਿਖਾਈਏ। ਤੇਰੇ ਬਾਪੂ ਨੂੰ ਹੋ ਸਕਦਾ ਤੇਰੀਆਂ ਗੱਲਾਂ ਦਾ ਫਿਰ ਵੀ ਵਿਸ਼ਵਾਸ ਨਾ ਆਏ। ਦੇਖੋ ਇਹ ਤਾਂ ਗੁਰੂ ਨਾਨਕ ਸਾਹਿਬ ਜੀ ਦਾ ਘਰ ਹੈ ਨਾ, ਜਿੱਥੇ ਪੁੱਤਰਾਂ ਨੂੰ ਇੱਕ ਪਾਸੇ ਕਰਕੇ ਗੁਰਤਾ ਗੱਦੀ ਜਦੋਂ ਦੇਣੀ ਸੇਵਾਦਾਰਾਂ ਨੂੰ ਵੀ ਦੇ ਦਿੰਦੇ ਨੇ। ਦਸਤਗੀਰ ਨੇ ਸੇਵਾਦਾਰਾਂ ਨੂੰ ਇੱਕ ਪਾਸੇ ਕਰਕੇ ਆਪਣੇ ਪੁੱਤਰ ਨੂੰ ਅੱਗੇ ਕੀਤਾ। ਪਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਕਲਯੁੱਗ ਦਾ ਸਮਾਂ ਪੁੱਤਰ, ਕਈ ਵਾਰੀ ਪੂਰਾ ਭਰੋਸਾ ਪਿਓ ਆਪਣੇ ਪੁੱਤਰ ਤੇ ਕਰਦਾ ਵੀ ਨਹੀਂ, ਔਰ ਅੱਜ ਦਾ ਤੇ ਸਮਾਂ ਹੀ ਐਸਾ ਨਾ, ਮਾਂ ਪਿਓ ਭਾਵੇਂ ਸਭ ਕੁਝ ਦੇ ਦੇਣ, ਪਰ ਕਿਤੇ ਨਾ ਕਿਤੇ ਕੁਝ ਨਾ ਕੁਝ ਰੱਖਦੇ ਨੇ ਕੋਲ ਕਿ ਪੁੱਤਰ ਤੇ ਯਕੀਨ ਬੜਾ ਹੈ, ਪਰ ਇੰਨਾ ਕੁ ਬੇਵਿਸ਼ਵਾਸੀ ਰੱਖਦੇ ਨੇ ਕਿਤੇ ਨਾ ਹੋਵੇ ਘਰ ਵਾਲੀ ਦੇ ਪਿੱਛੇ ਲੱਗ ਕੇ ਕੱਲ੍ਹ ਨੂੰ ਸਾਨੂੰ ਘਰੋਂ ਹੀ ਕੱਢ ਦੇ। ਥੋੜ੍ਹਾ ਬਹੁਤਾ ਤੇ ਆਪਣੇ ਹੱਥ ਰੱਖੀਏ ਨੇ, ਬੁੱਢੇ ਬਾਰੇ ਕਰਨਾ ਕੀ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਤੇਰੇ ਬਾਪੂ ਨੂੰ ਯਕੀਨ ਨਹੀਂ ਆਉਣਾ, ਹੱਥ ਕਰ। ਹੱਥ ਕੀਤੇ ਗੁਰੂ ਸਾਹਿਬ ਜੀ ਨੇ ਉੱਥੇ ਬਾਟਾ ਭਰ ਕੇ ਦਿੱਤਾ ਤੇ ਉਹ ਹੀ ਬਾਟਾ ਇੱਕ ਚੀਜ਼ ਐਸੀ ਸੀ ਜਿਹਨੂੰ ਕੜਾਹ ਪ੍ਰਸ਼ਾਦ ਕਿਹਾ ਗਿਆ। ਇਹ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਲਿਖਿਆ ਹੈ ਕਿ ਅਸਲ ਵਿੱਚ ਕੜਾਹ ਪ੍ਰਸ਼ਾਦ ਦੀ ਮਰਿਆਦਾ ਤੇ ਕੜਾਹ ਪ੍ਰਸ਼ਾਦ ਜਾਂ ਕਹਿ ਲਈਏ ਪਹਿਲੀ ਵਾਰ ਬਣੇ ਉੱਥੇ ਕੜਾਹ ਪ੍ਰਸ਼ਾਦ ਪ੍ਰਗਟ ਹੋਇਆ, ਧੁਰ ਤੋਂ ਲੈ ਕੇ ਆਏ। ਭਾਈ ਸਾਹਿਬ ਜੀ ਉੱਥੇ ਲਿਖਦੇ ਨੇ ਕਿ ਇਹ ਜਿਹੜਾ ਵਿਸ਼ਵਾਸ ਕਰ ਕਹਿੰਦੇ ਭਰ ਕੁਚਕੋਲ ਪ੍ਰਸ਼ਾਦ ਦਾ, ਧੁਰੋਂ ਪਤਾਲੋਂ ਲਈ ਕੜਾਹੀ ਕਚਕੋਲ, ਬਾਟਾ ਡੂੰਘਾ ਪ੍ਰਸ਼ਾਦ ਦਾ ਭਰ ਲਿਆ ਤੇ ਇਹ ਕੜਾਹੀ ਧੁਰ ਪਤਾਲੋਂ ਲਈ ਹੈ, ਰੱਬ ਆਕਾਸ਼ ਪਰਮੇਸ਼ਰ ਦੀ ਦਰਗਾਹ ਦੇ ਵਿੱਚੋਂ ਲਈ। ਤੇ ਨਾਲ ਕਹਿ ਦਿੱਤਾ ਜਾਹਰ ਕਲਾ ਛਪੈ ਨਾ ਛਪਾਈ। ਇਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਕਰਾਮਾਤ ਹੈ ਜਿਹੜੀ ਛਪਾਇਆ ਵੀ ਛਪਦੀ ਨਹੀਂ। ਜਦੋਂ ਪ੍ਰਸ਼ਾਦ ਲੈ ਕੇ ਆਏ, ਥੋੜ੍ਹਾ ਥੋੜ੍ਹਾ ਸਾਰਿਆਂ ਦੇ ਵਿੱਚ ਵਰਤਾ ਦਿੱਤਾ, ਭੀੜ ਸੀ, ਕੌਲਾ ਇੱਕੋ ਹੀ ਸੀ, ਕਿਣਕਾ ਕਿਣਕਾ ਵਰਤਾਇਆ। ਦਸਤਗੀਰ ਨੇ ਖਾਧਾ ਤੇ ਪੁੱਛਿਆ ਇਹ ਚੀਜ਼ ਕੀ ਹੈ? ਕਿਉਂਕਿ ਸਵਾਦ ਤੇ ਹੁੰਦੇ ਹੀ ਹੈ ਨਾ ਫਿਰ ਜਿੱਥੇ ਗੁਰੂ ਦੇ ਨਾਲ ਪ੍ਰਸਾਦ ਦੇ ਨਾਲ ਪ੍ਰਸਾਦ ਵੀ ਆ ਜਾਏ, ਕਿਰਪਾ ਵੀ ਆ ਜਾਏ। ਇਹ ਚੀਜ਼ ਕੀ ਹੈ? ਸਤਿਗੁਰੂ ਜੀ ਕਹਿੰਦੇ ਨੇ ਇਹਨੂੰ ਕੜਾਹ ਪ੍ਰਸ਼ਾਦ ਕਹਿੰਦੇ ਨੇ। ਤੇ ਜੇ ਸਾਰਿਆਂ ਨੂੰ ਵਰਤਾਉਣਾ ਹੋਏ ਤੇ ਗੁਰੂ ਸਾਹਿਬ ਜੀ ਕਹਿੰਦੇ ਹੁਣੇ ਵਰਤਾ ਦਿੰਦੇ ਆ। ਉੱਥੇ ਕਹਿੰਦੇ ਨੇ ਫਿਰ ਇਹ ਤਿੰਨ ਚੀਜ਼ਾਂ ਗੁਰੂ ਸਾਹਿਬ ਨੇ ਮੰਗਾਈਆਂ, ਓਨਾ ਹੀ ਘਿਓ, ਓਨਾ ਹੀ ਆਟਾ ਤੇ ਓਨੀ ਖੰਡ, ਤਿੰਨ ਚੀਜ਼ਾਂ ਮੰਗਾ ਕੇ ਇਹ ਕੜਾਹ ਪ੍ਰਸ਼ਾਦ ਪਹਿਲੀ ਵਾਰੀ ਉੱਥੇ ਬਣਿਆ, ਸਾਰਿਆਂ ਦੇ ਵਿੱਚ ਵਰਤਾਇਆ ਔਰ ਫਿਰ ਉੱਥੋਂ ਹੀ ਮਰਿਆਦਾ ਬਣ ਗਈ। ਔਰ ਦੇਖੋ ਕੇਵਲ ਤਿੰਨ ਚੀਜ਼ਾਂ ਨਹੀਂ, ਇਹਦੇ ਵਿੱਚ ਮਰਿਆਦਾ ਦੇ ਵਿੱਚ ਵੀ ਇੱਕ ਬੜੀ ਵੱਡੀ ਗੁਰੂ ਸਾਹਿਬ ਜੀ ਦੀ ਰਮਜ਼ ਸੀ। ਕੜਾਹ ਪ੍ਰਸ਼ਾਦ ਬਣਾਇਆ ਜਾਂਦਾ ਨਹੀਂ ਜੇ ਤਿੰਨੇ ਚੀਜ਼ਾਂ ਬਰਾਬਰ ਹੀ ਹੁੰਦੀਆਂ ਨੇ ਨਾ। ਹੁਣ ਘਰਾਂ ਦੇ ਵਿੱਚ ਬੀਬੀਆਂ ਵੀ ਬਣਾਉਂਦੀਆਂ ਨੇ, ਪਰ ਜਦੋਂ ਘਰਾਂ ਦੇ ਵਿੱਚ ਜਾਈਦਾ ਪਾਠ ਕਰਨ ਦੇਗ ਬਣਦੀ ਹੈ, ਉਹੀ ਬੀਬੀਆਂ ਦੇਗ ਛਕਦੀਆਂ ਨੇ ਤੇ ਕਹਿੰਦੀਆਂ ਨੇ ਕਿ ਸਾਡੇ ਤੋਂ ਇਵੇਂ ਦਾ ਬਣਦਾ ਹੀ ਨਹੀਂ।
ਚੀਜ਼ ਤੇ ਉਹੀ ਹੈ ਨਾ ਜੀ, ਕਿਉਂਕਿ ਇਕੱਲੀ ਇਹ ਖਾਣ ਵਾਲੀ ਇੱਕ ਚੀਜ਼ ਨਹੀਂ। ਭਾਵੇਂ ਚਲੋ ਅਸੀਂ ਮਰਿਆਦਾ ਤੋਂ ਕਿਤੇ ਦੂਰ ਚਲੇ ਗਏ ਬੜਾ, ਪਰ ਇਹ ਇਕੱਲੇ ਖਾਣ ਵਾਲੀ ਇੱਕ ਚੀਜ਼ ਨਹੀਂ ਸੀ। ਇਹ ਪ੍ਰਸਾਦ ਦੇ ਵਿੱਚ ਜਦੋਂ ਪ੍ਰਵਾਨਗੀ ਲਈ ਜਾਂਦੀ ਹੈ, ਇੱਥੇ ਗੁਰੂ ਦੇ ਪ੍ਰਸਾਦ ਦੇ ਨਾਲ ਪ੍ਰਸਾਦ ਵੀ ਵਰਤਦੀ ਹੈ, ਕਿਰਪਾ ਵੀ ਵਰਤਦੀ ਹੈ। ਤੇ ਜਿਹੜਾ ਇਹਦੇ ਪਿੱਛੇ ਸਿਧਾਂਤ ਹੈ, ਤਿੰਨ ਚੀਜ਼ਾਂ ਨੇ, ਤਿੰਨੇ ਬਰਾਬਰ ਨੇ, ਪਰ ਇਹਦੇ ਵਿੱਚ ਪਾਣੀ 4 ਗੁਣਾ ਪਾਇਆ ਜਾਂਦਾ ਜੀ। ਹੁਣ ਇਹ ਤਿੰਨ ਗੁਣਾ ਤਿੰਨ ਸਿਧਾਂਤ ਕੀ ਨੇ? ਰਜੋ ਗੁਣ, ਤਮੋ ਗੁਣ, ਸਤੋ ਗੁਣ। ਇਹਦੇ ਤੋਂ ਬਚ ਕੇ ਰਹਿਣਾ ਹੈ ਨਾ ਜੀ। ਪਰ ਜੇ ਬੰਦੇ ਵਿੱਚ ਤਿੰਨੇ ਹੀ ਨਾ ਹੋਣ ਤਾਂ ਬੰਦਾ ਫਿਰ ਕੰਮ ਦਾ ਕਾਹਦਾ ਜੀ। ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਉੱਥੇ ਇਹ ਵੀ ਸਮਝਾਇਆ ਵੀ ਇਹ ਤਿੰਨ ਚੀਜ਼ਾਂ ਜੇ ਬਰਾਬਰ ਨੇ ਨਾ, ਰਹਿਣਾ ਇਹਨਾਂ ਦੇ ਵਿੱਚ, ਤੇਰੇ ਵਿੱਚ ਤਮੋ ਗੁਣ ਦਾ ਅਰਥ ਹੁਣ ਲਾਲਚ ਹੈ ਨਾ, ਇਹਨੂੰ ਬਰਾਬਰ ਰੱਖ, ਲਾਲਚ ਰੱਜ ਕੇ ਜਿੰਨਾ ਮਰਜ਼ੀ ਕਰ, ਪਰ ਲਾਲਚ ਉਹ ਕਰ ਕਿ ਆਪਣੇ ਹੱਥਾਂ ਪੈਰਾਂ ਨਾਲ ਮਿਹਨਤ ਕਰ, ਪਰ ਲਾਲਚ ਐਵੇਂ ਦਾ ਨਾ ਹੋਏ ਕਿ ਕਿਸੇ ਦਾ ਨੁਕਸਾਨ ਕਰਕੇ ਤੂੰ ਆਪਣਾ ਘਰ ਭਰੀ ਜਾਏ। ਇਹ ਚੀਜ਼ਾਂ ਬਰਾਬਰ ਰੱਖਣੀਆਂ ਨੇ। ਗੁੱਸਾ ਹੈ, ਸਤਿਗੁਰੂ ਕਹਿੰਦੇ ਨੇ ਇਹ ਆਏਗਾ ਜ਼ਰੂਰ, ਆਉਂਦਾ ਤੇ ਆਈ ਜੇ, ਕੋਈ ਗੱਲ ਨਹੀਂ, ਪਰ ਇਸ ਗੁੱਸੇ ਨੂੰ ਮਨ ਦੇ ਵਿੱਚ ਪੱਕਾ ਧਾਰਨ ਕਰਕੇ ਨਾ ਰੱਖ ਲਈ। ਬਾਬਾ ਫਰੀਦ ਜੀ ਨੇ ਬੋਲ ਕਹੇ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਤੇ ਇਹਦੇ ਬਦਲੇ ਮਿਲੇਗਾ ਕੀ? ਕਹਿੰਦੇ ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਛ ਪਾਏ, ਰੋਗੀ ਨਹੀਂ ਹੋਏਗਾ, ਤੈਨੂੰ ਸਾਰਾ ਕੁਝ ਮਿਲ ਜਾਏਗਾ। ਇਹ ਤਿੰਨ ਚੀਜ਼ਾਂ ਨੇ, ਰਜੋ ਗੁਣ, ਤਮੋ ਗੁਣ, ਸਤੋ ਗੁਣ, ਰੱਬ ਪਰਮੇਸ਼ਰ ਨੇ ਬਣਾਈਆਂ ਹੋਈਆਂ ਨੇ, ਪਰ ਇਹ ਬਰਾਬਰ ਰਹਿਣ, ਹੱਦ ਵਿੱਚ ਰਹਿਣ ਤੇ ਮਾੜੀਆਂ ਨਹੀਂ। ਗੁਰੂ ਸਾਹਿਬ ਨੇ ਤੇ ਪਾਵਨ ਬਚਨ ਵੀ ਕਹੇ, ਕਹਿੰਦੇ ਰਜ ਗੁਣ, ਤਮ ਗੁਣ, ਸਤ ਗੁਣ ਕਹੀਐ, ਇਹ ਤੇਰੀ ਸਭ ਮਾਇਆ। ਤੇ ਨਾਲ ਕਹਿ ਦਿੱਤਾ, ਚੌਥੇ ਪਦ ਕੋ ਜੇ ਨਰ ਚੀਨੇ, ਗੁਰ ਪ੍ਰਸਾਦ ਤਿਨ ਪਰਮ ਪਦ ਪਾਇਆ। ਚੌਥਾ ਪਦ ਇਹਨਾਂ ਤਿੰਨਾਂ ਤੋਂ ਜੇ ਨਿਰਲੇਪ ਰਹਿਣਾ, ਭਾਵੇਂ ਨਾ ਬਰਾਬਰ ਬਰਾਬਰ ਰੱਖਣਾ ਤਿੰਨਾਂ ਨੂੰ, ਤੇ ਫਿਰ ਗੁਰੂ ਦੀ ਕਿਰਪਾ ਨਾਲ ਜਿਨ੍ਹਾਂ ਨੇ ਬਰਾਬਰ ਰੱਖ ਲਿਆ, ਉਹਨਾਂ ਨੇ ਇਹ ਚੌਥੇ ਪਦ ਦੀ ਪ੍ਰਾਪਤੀ ਕਰ ਲਈ, ਜਿਨ੍ਹਾਂ ਨੇ ਇਹਨਾਂ ਨੂੰ ਬਰਾਬਰ ਰੱਖਿਆ। ਹੁਣ ਤੀਜੀ ਚੀਜ਼, ਤਿੰਨ ਚੀਜ਼ਾਂ ਤੇ ਚੌਥਾ ਪਾਣੀ ਵੀ ਹੈ ਨਾ ਜੀ। ਪਾਣੀ ਇੰਨਾ ਜ਼ਿਆਦਾ ਕਿਉਂ ਪਾਉਣਾ ਪੈਂਦਾ ਹੈ? ਹੁਣ ਦੇਗ ਦੇ ਵਿੱਚ ਪਾਣੀ ਥੋੜ੍ਹਾ ਜਿਹਾ ਵੱਧ ਪੈ ਜੇ ਤੇ ਲਿੱਟੀ ਜਿਹੀ ਬਣ ਜਾਂਦੀ ਹੈ ਜੀ, ਤੇ ਜੇ ਘੱਟ ਪੈ ਜੇ ਫਿਰ ਪਤਾ ਹੀ ਨਹੀਂ ਲੱਗਦਾ ਕਿ ਪ੍ਰਸ਼ਾਦ ਹੈ ਕਿ ਇਹ ਭੁਰਜੀ ਬਣੀ ਹੋਈ ਹੈ, ਸੁੱਕਾ ਜਿਹਾ ਰਹਿ ਜਾਂਦਾ ਨਾ ਜੀ। 4 ਗੁਣਾ ਪੂਰਾ ਹੀ ਪਵੇ ਤੇ ਬਰਾਬਰ ਬਣਦਾ ਹੈ। ਹੁਣ ਇਹ ਪਾਣੀ ਦਾ ਭਾਵ ਅਰਥ, ਇੱਥੇ ਪਾਣੀ ਚੱਲਦਾ ਨਿਵਾਨ ਨੂੰ ਨਿਮਰਤਾ। ਇਹ ਸਿਧਾਂਤ ਦਿੱਤਾ ਕਿ ਭਾਈ ਸਿੱਖਾ, ਤੇਰੇ ਤਿੰਨ ਗੁਣ ਜਿਹੜੇ ਨੇ ਬਰਾਬਰ ਰਹਿਣ, ਪਰ ਇਹਨਾਂ ਤੋਂ ਸਭ ਤੋਂ ਵੱਡਾ ਗੁਣ ਹੈ ਨਿਮਰਤਾ। ਨਿਮਰਤਾ ਤੇਰੇ ਵਿੱਚ 4 ਗੁਣਾ ਹੋਏ।
ਇਹ ਤੂੰ ਇਕੱਲਾ ਇਹਨੂੰ ਕੜਾਹ ਪ੍ਰਸ਼ਾਦ ਕੇਵਲ ਖਾਣ ਵਾਲੀ ਚੀਜ਼ ਨਾ ਸਮਝੀਂ। ਇਹਦੇ ਵਿੱਚ ਗੁਰੂ ਦੀ ਕਿਰਪਾ ਤਾਂ ਹੀ ਵਰਤਣੀ ਜਿੱਦਣ ਇਸ ਸਿਧਾਂਤ ਨੂੰ ਤੂੰ ਸਮਝ ਕੇ ਆਪਣੀ ਜ਼ਿੰਦਗੀ ਦੇ ਵਿੱਚ ਤੂੰ ਧਾਰਨ ਕਰ ਲਓ। ਬਾਬਾ ਫਰੀਦ ਜੀ ਨੇ ਤਾਂ ਹੀ ਬਚਨ ਕਹੇ ਸਨ, ਤਿੰਨੇ ਹੀ ਚੀਜ਼ਾਂ ਨੇ, ਜਿਨ੍ਹਾਂ ਦੇ ਕੋਲੇ ਤਿੰਨੇ ਆ ਜਾਣ ਤੇ ਬਾਬਾ ਫਰੀਦ ਜੀ ਕਹਿੰਦੇ ਉਹ ਤੇ ਰੱਬ ਪਰਮੇਸ਼ਰ ਨੂੰ ਆਪਣੇ ਨਾਲ ਰੱਖ ਸਕਦੇ ਨੇ, ਆਪਣੇ ਵੱਸ 'ਚ ਰੱਖ ਸਕਦੇ ਨੇ।